ਸਿੱਪੀ ਸਰ ਨੇ ਪਹਿਲਾਂ ਵੀ ਇੱਕ ਇੰਟਰਵਿਊ 'ਚ ਗੱਲ ਕਹੀ ਹੈ ਵੀ it is entertainment, film ਇੱਕ entertainment ਹੈ ਤੇ ਇਸ ਮੂਵੀ ਨੂੰ ਦੇਖ ਕੇ ਲੱਗਿਆ ਵੀ it is a movie, ਹੈ ਨਾ? ਸੋ ਜਿਹਨੇ ਮੈਸੇਜ ਲੈਣਾ, ਉਹਨੇ ਲੈ ਹੀ ਲੈਣਾ। ਬਹੁਤ ਉਮੀਦਾਂ ਨੇ ਫਿਲਮ ਨਾਲ, ਸਾਰਿਆਂ ਨੂੰ ਹੀ ਬਹੁਤ ਉਮੀਦਾਂ ਨੇ ਕਿਉਂਕਿ ਸਾਰਿਆਂ ਨੇ ਬਹੁਤ ਹਾਰਡ ਵਰਕ ਕਰਿਆ ਹੈ ਤੇ I hope ਸਾਰਿਆਂ ਨੂੰ ਪਸੰਦ ਆਊਗੀ।
ਤੇ ਮੈਮ, ਜਿਹੜੀ ਮੂਵੀ ਹੈ, ਬੜੇ ਲੋਕਾਂ ਨੇ ਪਿਆਰ ਦਿੱਤਾ ਹੈ, ਤੁਸੀਂ ਵੀ ਦੇਖਿਆ, ਸਾਨੂੰ ਤਾਂ ਬੜੀ ਅੱਛੀ ਲੱਗੀ ਮੂਵੀ। ਤੇ ਹੋਰ ਕਿੰਨਾ ਕੁ ਲੱਗਦਾ ਵੀ ਲੋਕ ਕਿੰਨੇ ਕੁ ਪਿਆਰ ਹੋਰ ਦੇਣਗੇ?
ਅ, ਬਹੁਤ ਉਮੀਦਾਂ ਨੇ ਫਿਲਮ ਨਾਲ, ਸਾਰਿਆਂ ਨੂੰ ਹੀ ਬਹੁਤ ਉਮੀਦਾਂ ਨੇ ਕਿਉਂਕਿ ਸਾਰਿਆਂ ਨੇ ਬਹੁਤ ਹਾਰਡ ਵਰਕ ਕਰਿਆ ਹੈ ਤੇ I hope ਸਾਰਿਆਂ ਨੂੰ ਪਸੰਦ ਆਊਗੀ। ਤੇ ਅੱਜ ਪੱਚੀ ਅਪ੍ਰੈਲ ਨੂੰ Gangland ਆ ਚੁੱਕੀ ਹੈ ਤੁਹਾਡੇ ਨੇੜੇ ਸਿਨੇਮਾ ਘਰਾਂ ਦੇ ਵਿੱਚ ਤੇ ਸਾਰੇ ਜਾਣੇ ਜਾ ਕੇ ਜ਼ਰੂਰ ਵੇਖਿਓ। ਤੇ ਬਹੁਤ ਹੀ ਸਟਾਰ ਕਾਸਟ ਤੁਸੀਂ ਵੇਖੀ ਹੈ ਸਾਰੀ, ਬਹੁਤ ਹੀ ਸੋਹਣਾ ਕੰਮ ਕੀਤਾ ਹੈ ਸਾਰਿਆਂ ਨੇ ਤੇ ਇੱਕ ਟੀਮ ਦੀ ਫਿਲਮ ਹੈ, ਕੋਈ ਐਵੇਂ ਨਹੀਂ ਹੈ ਕਿ ਕੋਈ ਇੱਕ ਹੀਰੋ ਦੀ ਫਿਲਮ ਹੈ। ਸਾਰਿਆਂ ਦਾ ਹੀ ਕਿਰਦਾਰ ਬਹੁਤ ਹੀ ਸੋਹਣਾ ਹੈ ਤੇ ਸਾਰਿਆਂ ਨੇ ਬਹੁਤ ਹੀ ਮਿਹਨਤ ਕਰੀ ਹੈ ਤੇ I hope ਤੁਸੀਂ ਲਾਲੀ ਦੇ ਕਰੈਕਟਰ ਨੂੰ ਪਿਆਰ ਦਿਓਗੇ ਤੇ thank you so much.
ਤੇ ਲਾਲ
Reviews ਦੇ ਕੇ ਰਿਵਿਊਜ਼ ਜ਼ਰੂਰ ਦਿਓ ਕਿ ਤੁਹਾਨੂੰ ਕਿਵੇਂ ਲੱਗੀ ਫਿਲਮ। Thank you.
ਤੇ ਲਾਲੀ ਦਾ ਕਿਰਦਾਰ ਤਾਂ ਬਹੁਤ ਵਧੀਆ, ਲੋਕਾਂ ਨੇ ਬੜਾ ਪਸੰਦ ਕੀਤਾ ਹੈ।
ਹਾਂਜੀ, thank you so ਮੱਚ ਜੀ। ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਸੁਣ ਕੇ ਜਦੋਂ ਕੋਈ ਤਾਰੀਫ ਕਰਦਾ ਹੈ ਆ ਕੇ ਤੇ I hope ਸਾਰਿਆਂ ਨੂੰ ਪਸੰਦ ਆਊਗੀ ਤੇ ਫਿਲਮ ਬਹੁਤ ਅੱਛੇ ਮੁਕਾਮ ਤੇ ਜਾਊਗੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਮ?
ਮੈਸੇਜ ਕੁਛ ਨਹੀਂ, ਮੈਸੇਜ ਦੇਖੋ, ਐਸ ਸਿੱਪੀ ਸਰ ਨੇ ਪਹਿਲਾਂ ਵੀ ਇੱਕ ਇੰਟਰਵਿਊ 'ਚ ਗੱਲ ਕਹੀ ਹੈ ਵੀ it is entertainment, film ਇੱਕ entertainment ਹੈ ਤੇ ਇਸ ਮੂਵੀ ਨੂੰ ਦੇਖ ਕੇ ਲੱਗਿਆ ਵੀ it is a movie, ਹੈ ਨਾ? ਸੋ ਜਿਹਨੇ ਮੈਸੇਜ ਲੈਣਾ, ਉਹਨੇ ਲੈ ਹੀ ਲੈਣਾ। ਮੈਂ ਫਿਲਮ 'ਚ ਬਹੁਤ ਮੈਸੇਜਸ ਨੇ, ਉਹ ਲੇਡੀਜ਼ ਦਾ ਕਿੰਨਾ ਸੋਹਣਾ ਮੈਸੇਜ ਹੈ ਕਿ they fought for their selves and ਬੜੇ ਮੈਸੇਜਸ ਨੇ। ਹਰ ਇੱਕ ਜਿਸ ਇਨਸਾਨ ਨੇ ਸਿੱਖਣਾ ਹੈ, ਉਹ ਤਾਂ ਇੱਕ ਤਿਣਕੇ ਤੋਂ ਵੀ ਸਿੱਖ ਜਾਂਦਾ ਹੈ। ਸੋ ਜਿਹਨੇ ਸਿੱਖਣਾ ਉਹਨੇ ਸਿੱਖ ਲੈਣਾ ਹੈ, ਬਾਕੀ ਹਰ ਇੱਕ ਦੇ ਆਪਣੇ ਵਿਊਜ਼ ਨੇ।
ਹੂੰ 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 ਠੀਕ ਹੈ ma'am, thank
Thank you, thank you. Sippy sir ਨੇ ਪਹਿਲਾਂ ਵੀ ਇੱਕ ਇੰਟਰਵਿਊ 'ਚ ਗੱਲ ਕਹੀ ਹੈ ਵੀ it is entertainment, film ਇੱਕ entertainment ਹੈ ਤੇ ਇਸ ਮੂਵੀ ਨੂੰ ਦੇਖ ਕੇ ਲੱਗਿਆ ਵੀ it is a movie, ਹੈ ਨਾ? ਸੋ ਜਿਹਨੇ ਮੈਸੇਜ ਲੈਣਾ, ਉਹਨੇ ਲੈ ਹੀ ਲੈਣਾ। ਬਹੁਤ ਉਮੀਦਾਂ ਨੇ ਫਿਲਮ ਨਾਲ, ਸਾਰਿਆਂ ਨੂੰ ਹੀ ਬਹੁਤ ਉਮੀਦਾਂ ਨੇ ਕਿਉਂਕਿ ਸਾਰਿਆਂ ਨੇ ਬਹੁਤ ਹਾਰਡ ਵਰਕ ਕਰਿਆ ਹੈ ਤੇ I hope ਸਾਰਿਆਂ ਨੂੰ ਪਸੰਦ ਆਊਗੀ।
ਤੇ ਮੈਮ, ਜਿਹੜੀ ਮੂਵੀ ਹੈ, ਬੜੇ ਲੋਕਾਂ ਨੇ ਪਿਆਰ ਦਿੱਤਾ ਹੈ, ਤੁਸੀਂ ਵੀ ਦੇਖਿਆ, ਸਾਨੂੰ ਤਾਂ ਬੜੀ ਅੱਛੀ ਲੱਗੀ ਮੂਵੀ। ਤੇ ਹੋਰ ਕਿੰਨਾ ਕੁ ਲੱਗਦਾ ਵੀ ਲੋਕ ਕਿੰਨੇ ਕੁ ਪਿਆਰ ਹੋਰ ਦੇਣਗੇ?
ਅ, ਬਹੁਤ ਉਮੀਦਾਂ ਨੇ ਫਿਲਮ ਨਾਲ, ਸਾਰਿਆਂ ਨੂੰ ਹੀ ਬਹੁਤ ਉਮੀਦਾਂ ਨੇ ਕਿਉਂਕਿ ਸਾਰਿਆਂ ਨੇ ਬਹੁਤ ਹਾਰਡ ਵਰਕ ਕਰਿਆ ਹੈ ਤੇ I hope ਸਾਰਿਆਂ ਨੂੰ ਪਸੰਦ ਆਊਗੀ। ਤੇ ਅੱਜ ਪੱਚੀ ਅਪ੍ਰੈਲ ਨੂੰ Gangland ਆ ਚੁੱਕੀ ਹੈ ਤੁਹਾਡੇ ਨੇੜੇ ਸਿਨੇਮਾ ਘਰਾਂ ਦੇ ਵਿੱਚ ਤੇ ਸਾਰੇ ਜਾਣੇ ਜਾ ਕੇ ਜ਼ਰੂਰ ਵੇਖਿਓ। ਤੇ ਬਹੁਤ ਹੀ ਸਟਾਰ ਕਾਸਟ ਤੁਸੀਂ ਵੇਖੀ ਹੈ ਸਾਰੀ, ਬਹੁਤ ਹੀ ਸੋਹਣਾ ਕੰਮ ਕੀਤਾ ਹੈ ਸਾਰਿਆਂ ਨੇ ਤੇ ਇੱਕ ਟੀਮ ਦੀ ਫਿਲਮ ਹੈ, ਕੋਈ ਐਵੇਂ ਨਹੀਂ ਹੈ ਕਿ ਕੋਈ ਇੱਕ ਹੀਰੋ ਦੀ ਫਿਲਮ ਹੈ। ਸਾਰਿਆਂ ਦਾ ਹੀ ਕਿਰਦਾਰ ਬਹੁਤ ਹੀ ਸੋਹਣਾ ਹੈ ਤੇ ਸਾਰਿਆਂ ਨੇ ਬਹੁਤ ਹੀ ਮਿਹਨਤ ਕਰੀ ਹੈ ਤੇ I hope ਤੁਸੀਂ ਲਾਲੀ ਦੇ ਕਰੈਕਟਰ ਨੂੰ ਪਿਆਰ ਦਿਓਗੇ ਤੇ thank you so much.
ਤੇ ਲਾਲ
Reviews ਦੇ ਕੇ ਰਿਵਿਊਜ਼ ਜ਼ਰੂਰ ਦਿਓ ਕਿ ਤੁਹਾਨੂੰ ਕਿਵੇਂ ਲੱਗੀ ਫਿਲਮ। Thank you.
ਤੇ ਲਾਲੀ ਦਾ ਕਿਰਦਾਰ ਤਾਂ ਬਹੁਤ ਵਧੀਆ, ਲੋਕਾਂ ਨੇ ਬੜਾ ਪਸੰਦ ਕੀਤਾ ਹੈ।
ਹਾਂਜੀ, thank you so ਮੱਚ ਜੀ। ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਸੁਣ ਕੇ ਜਦੋਂ ਕੋਈ ਤਾਰੀਫ ਕਰਦਾ ਹੈ ਆ ਕੇ ਤੇ I hope ਸਾਰਿਆਂ ਨੂੰ ਪਸੰਦ ਆਊਗੀ ਤੇ ਫਿਲਮ ਬਹੁਤ ਅੱਛੇ ਮੁਕਾਮ ਤੇ ਜਾਊਗੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਮ?
ਮੈਸੇਜ ਕੁਛ ਨਹੀਂ, ਮੈਸੇਜ ਦੇਖੋ, ਐਜ਼ ਸਿੱਪੀ ਸਰ ਨੇ ਪਹਿਲਾਂ ਵੀ ਇੱਕ ਇੰਟਰਵਿਊ 'ਚ ਗੱਲ ਕਹੀ ਹੈ ਵੀ it is entertainment, film ਇੱਕ entertainment ਹੈ ਤੇ ਇਸ ਮੂਵੀ ਨੂੰ ਦੇਖ ਕੇ ਲੱਗਿਆ ਵੀ it is a movie, ਹੈ ਨਾ? ਸੋ ਜਿਹਨੇ ਮੈਸੇਜ ਲੈਣਾ ਉਹਨੇ ਲੈ ਹੀ ਲੈਣਾ। ਮੈਂ ਫਿਲਮ 'ਚ ਬਹੁਤ ਮੈਸੇਜਸ ਨੇ, ਉਹ ਲੇਡੀਜ਼ ਦਾ ਕਿੰਨਾ ਸੋਹਣਾ ਮੈਸੇਜ ਹੈ ਕਿ they fought for their selves and ਬੜੇ ਮੈਸੇਜਸ ਨੇ। ਹਰ ਇੱਕ ਹ- ਜਿ- ਜਿਸ ਇਨਸਾਨ ਨੇ ਸਿੱਖਣਾ ਹੈ ਉਹ ਤਾਂ ਇੱਕ ਤਿਣਕੇ ਤੋਂ ਵੀ ਸਿੱਖ ਜਾਂਦਾ ਹੈ। ਸੋ ਜਿਹਨੇ ਸਿੱਖਣਾ ਹੈ ਉਹਨੇ ਸਿੱਖ ਲੈਣਾ ਹੈ, ਬਾਕੀ ਹਰ ਇੱਕ ਦੇ ਆਪਣੇ ਵਿਊਜ਼ ਨੇ।
ਹੂੰ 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 ਠੀਕ ਹੈ, thank.
Thank you, thank.